ਸੋ ਪਟਿਆਲਾ ਪੁਲਿਸ ਦੇ ਵੱਲੋਂ ਇੱਕ ਵਾਰੀ ਫਿਰ ਤੋਂ ਚੌਂਕੀ ਅਤੇ ਸਿਵਲ ਲਾਈਨ ਥਾਣੇ ਦੇ ਵੱਲੋਂ ਬਾਈਕ ਚੋਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਕਈ ਮੋਟਰਸਾਈਕਲ ਅਤੇ ਇੱਕ ਐਕਟੀਵਾ ਵੀ ਬਰਾਮਦ ਹੋਈ ਹੈ। ਸੋ ਪੁਲਿਸ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਟਿਆਲਾ ਦੀ ਪ੍ਰਾਈਮ ਲੋਕੇਸ਼ਨ ਜਿਵੇਂ ਕਿ ਲੀਲਾ ਭਵਨ ਵਰਗੇ ਪੌਰਸ਼ ਇਲਾਕਿਆਂ ਤੋਂ ਵਿਅਕਤੀ ਕਿਸੇ ਤਰ੍ਹਾਂ ਬਾਈਕ ਚੋਰੀ ਕਰਦੇ ਸੀ, ਉਸ ਤੋਂ ਬਾਅਦ ਲੋਕਾਂ ਤੋਂ ਗਹਿਣੇ ਰੱਖ ਕੇ ਉਹਨਾਂ ਨੂੰ ਬਾਈਕ ਦੇ ਦਿੰਦੇ ਸਨ। ਤਾਂ ਪਿਛਲੇ ਬੀਤੇ ਦਿਨਾਂ ਦੇ ਵਿੱਚ ਵੀ ਥਾਣਾ ਲਾਹੌਰੀ ਗੇਟ ਪਟਿਆਲਾ ਦੇ ਵੱਲੋਂ ਇੱਕ ਅਜਿਹੇ ਗਿਰੋਹ ਨੂੰ ਕਾਬੂ ਕੀਤਾ ਗਿਆ ਸੀ ਤੇ ਹੁਣ ਜਿਹੜੇ ਮੌਜੂਦਾ ਦੋਸ਼ੀ ਨੇ ਉਹਨਾਂ ਦਾ ਦੋ ਦਿਨ ਦਾ ਰਿਮਾਂਡ ਜਿਹੜਾ ਕਿ ਅਦਾਲਤ ਦੇ ਵੱਲੋਂ ਲਿੱਤਾ ਗਿਆ। ਇਸ ਤੋਂ ਇਲਾਵਾ ਰਿਮਾਂਡ ਵਧਾਉਣ ਦੀ ਪੁਲਿਸ ਦੀ ਵੱਲੋਂ ਜਿਹੜਾ ਕਿ ਅਦਾਲਤ ਨੂੰ ਅਪੀਲ ਵੀ ਕੀਤੀ ਗਈ ਹੈ ਤਾਂ ਕਿ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਜਾ ਸਕਣ।
ਅੱਜ ਦੀ ਪ੍ਰੈਸ ਕਾਨਫਰੰਸ ਇਹ ਮਾਨਯੋਗ ਐਸਐਸਪੀ ਸਾਹਿਬ ਤੇ ਐਸਐਸ ਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ ਵਨ ਸਰਕਲ 'ਚ ਮੋਟਰਸਾਈਕਲ ਚੋਰੀ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ, ਜਿਸ ਸਬੰਧ 'ਚ ਜਿਸ ਸਬੰਧ 'ਚ ਸਪੈਸ਼ਲ ਸਪੈਸ਼ਲ ਟੀਮ ਲਗਾਈ ਗਈ ਸੀ।
ਬਾਹਰ ਕਿੱਚੋਂ ਫੋਟੋ ਆ ਕਿਹੜਾ ਬੰਦ ਕਰੋ ਯਾਰ ਫੋਟੋ।
ਪਹਿਲਾਂ ਵੀ ਲਾਹੌਰੀ ਗੇਟ ਲਾਹੌਰੀ ਗੇਟ ਏਰੀਏ 'ਚ ਪਹਿਲਾਂ ਤੇਈ ਮੋਟਰਸਾਈਕਲ ਐਸਐਚਓ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇੰਸਪੈਕਟਰ ਰਮਨਦੀਪ ਸਿੰਘ ਬਰਾੜ ਤੇ A S C Ranjit Singh incharge model town, ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ, ਪਹਿਲਾਂ ਵੀ ਰਣਜੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਹਾਂ, ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ। ਹੁਣ ਅੱਜ ਨੌ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ, ਇਹਨਾਂ ਨੇ ਦੋ ਦੋਸ਼ੀ ਫੜੇ ਨੇ। ਜਿਹੜੇ ਦੋਏ ਦੋਸ਼ੀ ਨੇ ਇਹ, ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਜੁਲਕਾ ਏਰੀਆ ਦਾ ਰਹਿਣ ਵਾਲਾ, ਇੱਕ ਨਾਭਾ ਏਰੀਆ ਦਾ ਰਹਿਣ ਵਾਲਾ। ਇਹ ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾ ਭਵਨ ਏਰੀਏ ਚੋਂ ਜ਼ਿਆਦਾ ਜ਼ਿਆਦਾਤਰ ਕੀਤੇ ਸੀ। ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਉਹਨਾਂ ਦੀ ਤੁਹਾਨੂੰ ਲਿਸਟ ਦੇਤੀ ਹੈ। ਇਹ ਪਹਿਲਾਂ ਮੁਖਬਰੀ ਦੇ ਆਧਾਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ, ਫਿਰ ਉਸ ਤੋਂ ਬਾਅਦ ਫਰਦਰ ਫਰਦ ਬਿਆਨ ਇਨਕਸ਼ਾਫ ਦੇ ਆਧਾਰ ਤੇ ਤੇ ਹੋਰ ਬਰਾਮਦਗੀ ਅੱਠ ਵਹੀਕਲ ਹੋਰ ਰਿਕਵਰ ਹੋਏ ਨੇ, ਜਿਨ੍ਹਾਂ 'ਚ ਇੱਕ ਐਕਟਿਵਾ ਤੇ ਸੱਤ ਮੋਟਰਸਾਈਕਲ ਨੇ। ਕੁੱਲ ਅੱਠ ਮੋਟਰਸਾਈਕਲ ਤੇ ਇੱਕ ਐਕਟਿਵਾ, ਨੌ ਵਹੀਕਲ ਨੇ ਚੋਰੀ ਦੇ।
ਕਦੋਂ ਤੋਂ ਐਕਟਿਵ ਸੀ ਤੇ ਕਿੰਨੇ ਵਾਰਦਾਤਾਂ ਕਰ ਚੁੱਕੇ ਨੇ ਜੀ ਹੁਣ ਇਹ?
ਇਹ ਤਾਂ ਹੁਣ ਰਿਮਾਂਡ 'ਚ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ, ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ, ਜਿਸ ਸੰਬੰਧ 'ਚ ਅੱਗੇ ਤਫਤੀਸ਼ ਜਾਰੀ ਹੈ। ਹੁਣ ਤੱਕ ਦੀ ਜਿਹੜੀ ਰਿਕਵਰੀ ਉਹ ਤੁਹਾਨੂੰ ਦੱਸਤਾ, ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਇਹਨਾਂ ਦਾ ਰਿਮਾਂਡ ਅੱਜ ਇੱਕ ਵਾਰ ਪੇਸ਼ ਕਰਕੇ ਦੁਬਾਰਾ ਫੇਰ ਲੈਣਾ ਜੀ ਰਿਮਾਂਡ, ਪਹਿਲਾਂ ਦੋ ਦਿਨ ਦਾ ਲਿਆ ਜੀ।
ਕੋਈ ਸਪੌਟ ਸੀਗੀ ਜੀ ਜਿੱਥੋਂ ਇਹ ਚੁੱਕਦੇ ਸੀ ਬਾਹਰ ਤੋਂ?
ਲੀਲਾ ਭਵਨ ਚੌਂਕ ਤੇ ਮੇਨਲੀ ਰਜਿੰਦਰਾ ਹਸਪੀਟਲ ਜੀ।
ਅੱਗੇ ਕੀ ਕਰਦੇ ਸਰ ਮੋਟਰਸਾਈਕਲ ਦਾ ਫਿਰ ਜੀ?
ਮੋਟਰਸਾਈਕਲ ਦਾ ਇਹਨਾਂ ਦਾ ਹਾਲ ਦੀ ਘੜੀ ਤਾਂ ਮਤਲਬ ਲੋਕਾਂ ਨੂੰ ਗਹਿਣੇ ਦੇਣ ਦਾ ਹੀ, ਗਹਿਣੇ ਲੋਕਾਂ ਤੋਂ ਕੁਛ ਘੱਟ ਅਮਾਉਂਟ ਲੈ ਕੇ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ ਸੀ।
ਸਰ, ਇਹ ਪਤਾ ਲੱਗਿਆ ਜੀ ਗਹਿਣੇ ਕਿਵੇਂ ਦੇ ਰਹੇ ਨੇ? ਕੋਈ ਕਾਗਜ਼ ਤਿਆਰ ਕਰ ਰਹੇ, ਕੋਈ ਐਫੀਡੇਵਿਟ ਤਿਆਰ?
ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ, ਮਤਲਬ ਅਨਪੜ੍ਹ ਲੋਕ ਨੇ ਜਾਂ ਗਰੀਬ ਜਨਤਾ ਨੂੰ ਵੀ ਮੋਟਰ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਛ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ।
ਉਹਨਾਂ ਨੂੰ ਵੀ ਕੋਈ ਕੰਪਲੇਂਟੈਂਟ ਬਣਾਇਆ ਸਰ ਜਿਨ੍ਹਾਂ ਤੋਂ ਇਹ ਜਿਨ੍ਹਾਂ ਨੂੰ ਇਹ ਫੜਾ ਕੇ ਗਏ?
ਉਹ ਬਿਲਕੁਲ ਉਹ ਤਫਤੀਸ਼ ਦਾ ਪਾਰਟ ਹੈ ਜੀ, ਜਾਂ ਉਹ ਕੰਪਲੇਨੈਂਟ ਬਣਨਗੇ ਜਾਂ ਉਹ ਦੋਸ਼ੀ ਬਣਨਗੇ, ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾਂ ਉਹਨਾਂ ਦੇ ਜਿਵੇਂ ਇੰਟੈਂਸ਼ਨ।
ਕੋਈ ਰਿਪੀਟ ਵੀ ਹੋਇਆ ਉਹਨਾਂ ਚੋਂ ਜਿਨ੍ਹਾਂ ਤੋਂ ਬਾਹਰ ਭੱਜਿਆ?
ਨਹੀਂ ਨਹੀਂ, ਜਿਹੜੇ ਪਹਿਲਾਂ ਲਾਹੌਰੀ ਗੇਟ ਏਰੀਏ 'ਚ ਰਿਕਵਰ ਹੋਏ ਨੇ ਮੋਟਰਸਾਈਕਲ, ਉਹਨਾਂ ਜਿਹੜੇ ਉਹ ਲੋਕ ਨੇ ਵਿਕਟਮ ਨੇ ਜਾਂ ਜਿਨ੍ਹਾਂ ਤੋਂ ਇਹ ਪੈਸੇ ਲਏ ਨੇ ਇਹਨਾਂ ਨੇ, ਉਹ ਇੱਧਰ ਨਹੀਂ ਰਿਪੀਟ ਹੋਏ।
ਉਹ ਕਿਸ ਇਲਾਕੇ ਦੇ ਬੰਦੇ ਨੇ ਜੀ ਉਹ ਜਿਨ੍ਹਾਂ ਤੋਂ?
ਅਲੱਗ-ਅਲੱਗ ਨੇ ਜੀ ਪਿੰਡਾਂ ਦੇ ਏਰੀਏ ਦੇ ਲੋਕ।
ਅਲੱਗ-ਅਲੱਗ ਬੰਦੇ।
ਪਹਿਲੇ ਵੀ ਚੋਰੀ ਵਗੈਰਾ ਕਰਦੇ ਰਹੇ?
ਪਟਿਆਲਾ ਜਾਂ ਬਾਹਰ ਜੀ?
ਪਟਿਆਲਾ ਬੈਲਟ ਦੇ ਨੇ ਸਰ।
ਚੋਰੀ ਵਗੈਰਾ ਪਹਿਲੇ ਵੀ ਕਰਦੇ ਰਹੇ ਨੇ?
ਇਹਨਾਂ ਤੇ ਪਹਿਲਾਂ ਇੱਕ ਮੁਕੱਦਮਾ ਚੋਰੀ ਦਾ, ਇਹਨਾਂ ਦੇ ਕੋਈ ਮੁਕੱਦਮਾ ਨਹੀਂ। ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ, ਇਹਦੇ ਚੋਂ ਇੱਕ ਆਕਾਸ਼ਦੀਪ ਨਾਂ ਦਾ ਮੁੰਡਾ, ਉਹਦੇ ਤੇ ਦਰਜ ਹੈ ਜੀ, ਜੁਲਕਾ ਥਾਣਾ।
ਇਹ ਜ਼ਮਾਨਤ ਤੇ ਬਾਹਰ ਆਇਆ ਹੋਇਆ ਆਕਾਸ਼ਦੀਪ?
ਜੀ ਜੀ, ਬਿਲਕੁਲ।
ਠੀਕ ਠੀਕ ਹੈ।